ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਸੋ ਅੱਜ ਪਹੁੰਚੇ ਹਾਂ ਜਿੱਥੇ ਦੱਸ ਦਈਏ ਕਿ ਡਾਕਟਰ BR Ambedkar Buddha trust ਸਾਹਨੇਵਾਲ ਦੇ ਵੱਲੋਂ ਜਿਹੜਾ ਕਿ ਹਰ ਸਾਲ ਜਿਹੜੇ ਵਿਆਹ ਕੀਤੇ ਜਾਂਦੇ ਨੇ। ਸੋ ਅੱਜ ਜਿਹੜੀ ਕਿ ਮੀਟਿੰਗ ਕੀਤੀ ਗਈ ਹੈ, ਮੀਟਿੰਗ ਦਾ ਦੱਸਿਆ ਗਿਆ ਕਿ ਜਿਹੜੇ 5 ਅਕਤੂਬਰ 2025 ਦਿਨ ਐਤਵਾਰ ਨੂੰ ਜਿਹੜੇ ਵਿਆਹ ਹੋਣੇ ਨਿਸ਼ਚਿਤ ਕੀਤੇ ਗਏ ਨੇ। ਸੋ ਗੱਲਬਾਤ ਕਰਾਂਗੇ, ਸੋ ਮੈਂਬਰ ਮੌਜੂਦ ਨੇ ਔਰ ਜਿਹੜਾ ਕਿ ਕਾਰਡ ਹੈ ਉਹ ਵੀ ਤੁਹਾਨੂੰ ਮੈਂ ਦੱਸ ਦੇਵਾਂ ਕਿ ਜਿਹੜੇ ਕਿ ਇਸ ਦੇ ਨਾਲ ਨਾਲ ਜਿਹੜੇ ਕਿ ਸਮੂਹ ਨਗਰ ਨਿਵਾਸੀ, NRI ਵੀਰ ਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਜਿਹੜਾ ਕਿ ਹਲਕਾ ਸਾਹਨੇਵਾਲ ਦੇ ਵਿੱਚ ਜਿਹੜਾ ਕਿ ਲੋੜਵੰਦ ਲੜਕੀਆਂ ਦੇ ਵਿਆਹ ਕੀਤੇ ਜਾਂਦੇ ਨੇ। ਪਿਛਲੇ 16 ਸਾਲਾਂ ਤੋਂ ਲੋੜਵੰਦ ਲੜਕੀਆਂ ਦੀ ਸ਼ਾਦੀਆਂ ਕੀਤੀਆਂ ਜਾਂਦੀਆਂ। ਸੋ ਇਸ ਵਾਰ ਜਿਹੜੀ 17ਵਾਂ ਜਿਹੜਾ ਕਿ ਇਹਨਾਂ ਨੇ ਇਹ doctor BR Ambedkar Buddha trust ਸਾਹਨੇਵਾਲ ਦੇ ਵੱਲੋਂ ਜਿਹੜੇ ਵਿਆਹ ਕੀਤੇ ਜਾਣੇ ਨੇ। ਇਸ ਦੇ ਨਾਲ ਨਾਲ ਜਿਹੜੇ ਕਿ ਜੋ ਲੋੜਵੰਦ ਜਿਹੜਾ ਸਮਾਨ ਆ ਉਹ ਵੀ ਜ਼ਰੂਰਤਮੰਦ ਸਮਾਨ ਆ ਉਹ ਵੀ ਜਿਹੜਾ ਦਿੱਤਾ ਜਾਣਾ। ਸੋ ਗੱਲਬਾਤ ਕਰਦੇ ਹਾਂ, ਆਓ ਦੇਖਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਮੈਂ ਅੱਜ ਸਭ ਤੋਂ ਪਹਿਲਾਂ ਡਾਕਟਰ BR Buddha trust ਦੇ ਸਾਹਨੇਵਾਲ ਟਰੱਸਟ ਦੇ ਕਮੇਟੀ ਦੇ ਮੈਂਬਰਾਂ ਅਤੇ ਪ੍ਰਧਾਨ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ ਕਿ ਜਿਸ ਤਰ੍ਹਾਂ ਅਸੀਂ 16 ਸਾਲ ਤੋਂ ਲੋੜਵੰਦ ਲੜਕੀਆਂ ਦੀਆਂ ਸ਼ਾਦੀਆਂ ਕਰਦੇ ਆਏ ਹਾਂ, ਅੱਜ ਵੀ 17ਵੀਂ ਵਾਰ ਸ਼ਾਦੀਆਂ ਕਰਨ ਲਈ ਸਾਡੀ ਟਰੱਸਟ ਦੇ ਮੈਂਬਰਾਂ ਔਰ ਪ੍ਰਧਾਨ ਜੀ ਨਾਲ ਰਲ ਕੇ ਮਿਤੀ 5 ਅਕਤੂਬਰ 2025 ਨੂੰ ਗਾਰਡਨ ਪੈਲਸ ਸਾਹਨੇਵਾਲ GT road 'ਤੇ ਅਸੀਂ ਲੋੜਵੰਦ ਲੜਕੀਆਂ ਦੀਆਂ ਸ਼ਾਦੀਆਂ ਕਰਨੀਆਂ ਨੇ 5 ਅਕਤੂਬਰ 2025 ਨੂੰ 17ਵੀਂ ਵਾਰ। ਅਸੀਂ ਜਿਸ ਤਰ੍ਹਾਂ 16 ਸਾਲ ਤੋਂ ਲਗਾਤਾਰ ਲੋੜਵੰਦ ਲੜਕੀਆਂ ਦੀਆਂ ਸ਼ਾਦੀਆਂ 'ਤੇ ਉਹਨਾਂ ਨੂੰ ਘਰੇਲੂ ਲੋੜਵੰਦ ਸਮਾਨ ਦਿੰਦੇ ਆਏ ਹਾਂ, ਇਸੇ ਤਰ੍ਹਾਂ 17ਵੀਂ ਵਾਰ ਵੀ ਲੋੜਵੰਦ ਸਮਾਨ ਦਿੱਤਾ ਜਾਊਗਾ। ਅਤੇ ਮੈਂ ਆਪਣੇ ਇਲਾਕਾ ਨਿਵਾਸੀਆਂ ਨੂੰ, NRI ਵੀਰਾਂ ਨੂੰ, ਪੁਲਿਸ ਮੁਲਾਜ਼ਮਾਂ ਨੂੰ, ਇੰਡਸਟਰੀ ਵੀਰਾਂ ਨੂੰ, ਜਿਹੜਾ ਸਾਡਾ 16 ਸਾਲ ਤੋਂ ਸਾਥ ਦਿੰਦੇ ਆਏ ਨੇ, ਐਤਕੀ ਵੀ ਇੱਕ ਬੇਨਤੀ ਕਰਦਾ, ਪਿਛਲੇ ਸਾਲਾਂ ਵਾਂਗ ਸਾਡਾ ਪੂਰਾ ਸਹਿਯੋਗ ਦਿੱਤਾ ਜਾਵੇ ਤਾਂ ਕਿ ਅਸੀਂ ਅੱਗੇ ਨਾਲੋਂ ਵੀ ਵੱਧ ਚੜ੍ਹ ਕੇ 17ਵੀਂ ਵਾਰ ਜੋ ਲੋੜਵੰਦ ਲੜਕੀਆਂ ਦੀਆਂ ਸ਼ਾਦੀਆਂ ਕਰਨੀਆਂ ਨੇ, ਬੜੀਆਂ ਧੂਮ ਧਾਮ ਨਾਲ ਕਰੀਏ। ਜੋ ਡਾਕਟਰ BR Ambedkar ji ਨੇ ਸਾਨੂੰ ਸੰਦੇਸ਼ ਦਿੱਤਾ ਹੈ, ਲੋਕਾਂ ਨੂੰ ਉੱਤੇ ਚੱਕੋ, ਲੋੜਵੰਦ ਲੜਕੀਆਂ ਬੱਚਿਆਂ ਨੂੰ ਉੱਤੇ ਚੱਕੋ, ਇਹਦੇ ਨਾਲ ਅਸੀਂ ਚੱਕ।
ਜੈ ਭੀਮ, ਜੈ ਭਾਰਤ। ਪਹਿਲਾਂ ਤਾਂ ਮੇਰੇ ਵੱਲੋਂ ਡਾਕਟਰ BR Ambedkar Buddha trust ਦੇ ਸਮੂਹ ਮੈਂਬਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ, ਕਿਉਂਕਿ ਅੱਜ ਜੇ ਅਸੀਂ 17ਵੀਂ ਵਾਰ ਦੀ ਡੇਟ ਜਿਹੜੀ ਆ ਉਹ 5 ਅਕਤੂਬਰ ਦਿਨ ਐਤਵਾਰ ਦੀ ਰੱਖੀ ਆ, ਤਾਂ ਉਹ ਇਹਨਾਂ ਸਾਰਿਆਂ ਦੇ ਸਹਿਯੋਗ ਨਾਲ ਹੀ ਆ। ਪਹਿਲਾਂ ਟਰੱਸਟ ਦੇ ਮੈਂਬਰ ਅਤੇ ਫਿਰ ਬਾਕੀ ਸਾਡੇ ਇਲਾਕਾ ਨਿਵਾਸੀ, NRI ਵੀ ਅਤੇ ਪੁਲਿਸ ਮੁਲਾਜ਼ਮ, ਜਿਨ੍ਹਾਂ ਦਾ ਸਾਨੂੰ ਹਮੇਸ਼ਾ ਹੀ ਬਹੁਤ ਜ਼ਿਆਦਾ ਸਾਥ ਰਿਹਾ। ਅਤੇ ਅਸੀਂ ਤੁਹਾਡੇ ਮੂਹਰੇ ਸਾਰਿਆਂ ਮੂਹਰੇ ਅਪੀਲ ਕਰਦੇ ਹਾਂ ਵੀ ਜਿੱਦਾਂ ਪਹਿਲਾਂ ਸਾਥ ਦਿੱਤਾ ਆ, ਹੁਣ ਵੀ ਸਾਥ ਦਿੰਦੇ ਰਹੋਗੇ। ਅਤੇ ਵਿਆਹ ਦੀ ਜਿਹੜੀ ਡੇਟ ਆ ਉਹ 5 ਅਕਤੂਬਰ ਦਿਨ ਐਤਵਾਰ ਰੱਖੀ ਆ।
ਤੇ ਜਿਹੜੀਆਂ ਐਪਲੀਕੇਸ਼ਨਾਂ ਨੇ, ਉਹਨਾਂ ਦੀ ਡੇਟ ਹੈਗੀ ਆ 15 ਸਤੰਬਰ ਲਾਸਟ, ਮਤਲਬ ਅੱਜ ਤੋਂ ਲੈ ਕੇ 15 ਸਤੰਬਰ ਤੱਕ ਜਿਹੜੇ ਵੀ ਲੋੜਵੰਦ ਪਰਿਵਾਰ ਨੇ, ਉਹ ਸਾਨੂੰ ਆਪਣੀਆਂ ਲੜਕੀਆਂ ਦੀ ਮੈਰਿਜ ਦੀ ਐਪਲੀਕੇਸ਼ਨਾਂ ਦੇ ਸਕਦੇ ਨੇ, ਤਾਂ ਕਿ ਅਸੀਂ ਉਹਨੂੰ ਵਿਚਾਰਯੋਗ ਕਰਕੇ ਜਿਹੜੇ ਸਿਲੈਕਟ ਕਰਨੇ ਵਿਆਹ ਕਰਕੇ ਵੀ ਅੱਗੇ ਉਹਨਾਂ ਨੂੰ ਡੇਟ ਦਿੱਤੀ ਜਾਵੇ।
ਜਿਹੜੀਆਂ ਅਰਜ਼ੀਆਂ ਜਮ੍ਹਾਂ ਹੋਣੀਆਂ ਨੇ, ਕਿੱਥੇ ਹੋਣੀਆਂ ਜਮ੍ਹਾਂ, ਉਹ ਐਡਰੈਸ ਜਿਹੜਾ ਦੱਸ ਦਿਓ।
ਉਹ ਸਾਡਾ ਟਰਸਟ ਦਾ ਜਿਹੜਾ ਦਫ਼ਤਰ ਆ, Doctor BR Ambedkar Buddha Trust ਦਾ ਦਫ਼ਤਰ ਦਾਣਾ ਮੰਡੀ ਦੇ ਬੈਕ ਸਾਈਡ 'ਤੇ ਰੱਖਿਆ, ਉੱਥੇ ਜਿੱਥੇ ਪਿਛਲੇ ਸਾਲ ਦਿੱਤੀਆਂ ਸੀ, ਦਾਣਾ ਮੰਡੀ ਦੇ ਬੈਕ ਸਾਈਡ 'ਤੇ ਤੁਸੀਂ ਦੇ ਸਕਦੇ ਹੋ। ਅਤੇ ਇਹਦੇ ਵਿੱਚ ਜਿਹੜੀ ਤੁਸੀਂ ਆਹ ਵੀਡੀਓ ਦੇਖ ਰਹੇ ਹੋ, ਉਹਦੇ ਵਿੱਚ ਐਡਰੈਸ ਦਿੱਤਾ ਜਾਊਗਾ ਅਤੇ ਨਾਲ ਫੋਨ ਨੰਬਰ ਵੀ ਦਿੱਤੇ ਜਾਣਗੇ, ਤੁਸੀਂ ਕੰਟੈਕਟ ਕਰਕੇ ਸਾਨੂੰ ਮਿਲ ਸਕਦੇ ਹੋ।
ਬਿਲਕੁਲ, ਇਹਦੇ ਨਾਲ ਨਾਲ ਜਿਹੜੀਆਂ ਐਪਲੀਕੇਸ਼ਨ ਮਿਤੀ ਦਿੱਤੀ 15 ਸਤੰਬਰ ਦੀ, ਤੇ ਜਿਹੜੀ ਵਿਆਹ ਹੋਣੇ ਨੇ ਕਿਹੜੇ ਪੈਲਸ ਦੇ ਵਿੱਚ ਹੋਣੇ ਆ?
ਇਹ ਜਿਹੜੇ ਵਿਆਹ ਨੇ ਭਾਜੀ, 5 ਅਕਤੂਬਰ ਦਿਨ ਐਤਵਾਰ, ਗਾਰਡਨ ਪੈਲਸ ਸਾਹਨੇਵਾਲ ਵਿਖੇ, ਜਿਹੜੇ ਉਹਨਾਂ ਦੇ ਮਾਲਕ ਨੇ ਸੁਖਜੀਤ ਸਿੰਘ ਹਰਾ ਜੀ, ਉਹਨਾਂ ਵੱਲੋਂ ਪਿਛਲੇ ਸਾਲ ਵੀ ਅਤੇ ਇਸ ਵਾਰ ਵੀ ਬਿਲਕੁਲ ਫ੍ਰੀ ਸੇਵਾ ਸਾਨੂੰ ਪੈਲਸ ਦਿੱਤਾ ਆ। ਅਸੀਂ ਉਹਨਾਂ ਦੇ ਵੀ ਬਹੁਤ ਧੰਨਵਾਦੀ ਹਾਂ ਅਤੇ ਉਹ ਸਾਡੇ ਨਾਲ ਵੀ ਜੁੜ ਚੁੱਕੇ ਨੇ, ਸਾਡੇ ਨਾਲ ਐਜ਼ ਏ ਮੈਂਬਰ ਵੀ ਸਾਡੇ ਨਾਲ ਆ ਰਹੇ ਨੇ ਉਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਮੇਰੀ ਇਲਾਕਾ ਨਿਵਾਸੀਆਂ ਨੂੰ ਅਤੇ ਪੁਲਿਸ ਮੁਲਾਜ਼ਮਾਂ ਨੂੰ ਅਤੇ NRI ਵੀਰਾਂ ਨੂੰ ਪੁਰਜ਼ੋਰ ਬੇਨਤੀ ਕੀਤੀ ਜਾਂਦੀ ਹੈ ਕਿ ਜਿਸ ਤਰ੍ਹਾਂ ਅੱਗੇ 16 ਸਾਲਾਂ ਤੋਂ ਸਾਡਾ ਸਾਥ ਦਿੰਦੇ ਹੁੰਦੇ ਆ, ਉਹ ਐਤਕੀ ਵੀ 17ਵੀਂ ਵਾਰੀ ਸਾਡਾ ਪੁਰਜ਼ੋਰ ਹੋ ਕੇ ਸਾਥ ਦੇਣ। ਤੇ ਇਹ ਇਕੱਲੇ ਬੰਦੇ ਦਾ ਕੋਈ ਕੰਮ ਨਹੀਂ, ਤੁਹਾਡੇ ਸਹਿਯੋਗ ਦੇ ਨਾਲ ਹੀ ਇਹ ਜਿਹੜਾ ਅਸਾਂ ਸਾਰਥ ਰੱਖਿਆ ਆ, ਇਹ ਤੁਹਾਡੇ ਸਹਿਯੋਗ ਦੇ ਨਾਲ ਹੀ ਸਿਰੇ ਚੜ੍ਹਨਾ। ਤੇ ਪੁਰਜ਼ੋਰ ਦੁਬਾਰਾ ਬੇਨਤੀ ਕੀਤੀ ਜਾਂਦੀ ਹੈ, ਸਾਰੇ ਮੇਰੇ ਵੀਰ, ਮੇਰੇ ਭੈਣ ਭਰਾ ਹੰਬ ਹੰਬਾ ਕੇ ਜ਼ਰੂਰ ਇਸ ਸ਼ਾਦੀਆਂ ਦੇ ਵਿੱਚ ਦਾਖਲ ਹੋਣ। ਇਹ 5 ਅਕਤੂਬਰ ਦਿਨ ਐਤਵਾਰ ਦਾ ਤੈਅ ਕੀਤਾ ਗਿਆ ਹੈ ਤੇ ਹੰਬ ਹੰਬਾ ਕੇ ਸਾਰੇ ਮੇਰੇ ਵੀਰ ਪਹੁੰਚਣ।